ਅੰਮ੍ਰਿਤਸਰ ਜ਼ਿਲ੍ਹੇ ਦੇ ਖਾਨਕੋਟ ਵਿੱਚ ਗੰਦਾ ਪਾਣੀ ਪੀਣ ਕਾਰਨ ਵੱਡੀ ਦੁਖਦਾਈ ਘਟਨਾ ਸਾਹਮਣੇ ਆਈ ਹੈ। ਪਿੰਡ ਦੇ ਕਈ ਘਰਾਂ ਵਿੱਚ ਬਿਮਾਰੀ ਫੈਲ ਗਈ ਹੈ, ਜਿਸ ਕਰਕੇ ਹੁਣ ਤੱਕ 4 ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਦਰਜਨਾਂ ਲੋਕ ਹਸਪਤਾਲ ਵਿੱਚ ਦਾਖਲ ਹਨ। ਪਿੰਡ ਵਿੱਚ ਇੱਕਦਮ ਬਿਮਾਰੀ ਦੇ ਕੇਸ ਵਧਣ ਨਾਲ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕ ਦੱਸ ਰਹੇ ਹਨ ਕਿ ਪਾਣੀ ਦੀ ਸਪਲਾਈ ਕੁਝ ਦਿਨਾਂ ਤੋਂ ਬਦਬੂਦਾਰ ਤੇ ਗੰਦੀ ਆ ਰਹੀ ਸੀ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਮਾਨਾਵਾਲਾ ਦੇ ਐਸਐਮਓ ਡਾਕਟਰ ਮਨਦੀਪ ਸਿੰਘ ਟੌਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਪਿੰਡ ਵਿੱਚ ਲੂਜ਼ ਮੋਸ਼ਨ, ਬੁਖਾਰ, ਪੇਟ ਦਰਦ ਦੇ ਕਈ ਕੇਸ ਸਾਹਮਣੇ ਆਏ ਹਨ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਪਾਣੀ ਦੀਆਂ ਪਾਈਪਾਂ ਟੁੱਟਣ ਨਾਲ ਸੀਵਰੇਜ ਦਾ ਗੰਦਾ ਪਾਣੀ ਪੀਣ ਯੋਗ ਪਾਣੀ ਨਾਲ ਮਿਲ ਗਿਆ, ਜਿਸ ਕਾਰਨ ਪਿੰਡ ਵਿੱਚ ਆਊਟਬ੍ਰੇਕ ਹੋਇਆ। ਸਿਹਤ ਵਿਭਾਗ ਵੱਲੋਂ ਤੁਰੰਤ ਟੀਮਾਂ ਭੇਜ ਕੇ ਘਰ ਘਰ ਸਰਵੇ ਕੀਤਾ ਜਾ ਰਿਹਾ ਹੈ। ਵਿਭਾਗਾਂ ਨੂੰ ਜ਼ਰੂਰੀ ਦਵਾਈਆਂ ਵੰਡੀਆਂ ਜਾ ਰਹੀਆਂ ਹਨ। ਡਾਕਟਰ ਟੌਲ ਨੇ ਕਿਹਾ ਕਿ ਕਈ ਪਾਣੀ ਦੇ ਸੈਂਪਲ ਇਕੱਠੇ ਕਰਕੇ ਲੈਬ ਨੂੰ ਭੇਜੇ ਹਨ। ਉਹਨਾਂ ਨੇ ਦੱਸਿਆ ਕਿ ਮਰੀਜ਼ਾਂ ਦਾ ਇਲਾਜ ਜਾਰੀ ਹੈ, ਜ਼ਿਆਦਾਤਰ ਦੀ ਹਾਲਤ ਸਥਿਰ ਹੈ। ਕੁਝ ਮਰੀਜ਼ਾਂ ਨੂੰ ਪ੍ਰਾਈਵੇਟ ਹਸਪਤਾਲ ਤੋਂ ਸਰਕਾਰੀ ਹਸਪਤਾਲਾਂ ਵਿੱਚ ਰੈਫਰ ਕੀਤਾ ਗਿਆ ਹੈ, ਜਿੱਥੇ ਉਹਨਾਂ ਨੂੰ ਇਲਾਜ ਮਿਲ ਰਿਹਾ ਹੈ। ਇਸ ਘਟਨਾ ਤੋਂ ਬਾਅਦ ਲੋਕਾਂ ਵਿੱਚ ਪ੍ਰਸ਼ਾਸਨ ਤੇ ਸਰਕਾਰ ਪ੍ਰਤੀ ਗੁੱਸਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਾਣੀ ਦੀ ਗੁਣਵੱਤਾ ਜਾਂਚਣ ਲਈ ਨਾ ਤਾਂ ਕੋਈ ਅਧਿਕਾਰੀ ਆਇਆ ਤੇ ਨਾ ਹੀ ਸੈਨੀਟੇਸ਼ਨ ਵਿਭਾਗ ਦੇ ਕੋਈ ਧਿਆਨ ਦਿੱਤਾ। ਇਸੇ ਲਾਪਰਵਾਹੀ ਕਾਰਨ ਜਾਨਾਂ ਗੁਆਉਣੀਆਂ ਪਈਆਂ। ਹਸਪਤਾਲ ਵਿੱਚ ਪੀੜਤਾਂ ਨੂੰ ਮਿਲਣ ਪਹੁੰਚੇ ਕਾਂਗਰਸ ਨੈਸ਼ਨਲ ਦੇ ਚੇਅਰਮੈਨ ਸੁਖਵਿੰਦਰ ਸਿੰਘ ਬਡਾਲਾ ਨੇ ਕਿਹਾ ਕਿ ਇਹ ਸਰਕਾਰ ਅਤੇ ਸੈਨੀਟੇਸ਼ਨ ਵਿਭਾਗ ਦੀ ਗੰਭੀਰ ਲਾਪਰਵਾਹੀ ਦਾ ਨਤੀਜਾ ਹੈ। ਉਹਨਾਂ ਨੇ ਮੰਗ ਕੀਤੀ ਕਿ ਮੌਤਾਂ ਦੇ ਸ਼ਿਕਾਰ ਪਰਿਵਾਰਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਤੇ ਜ਼ਿੰਮੇਵਾਰ ਅਧਿਕਾਰੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ। ਇਸ ਘਟਨਾ ਨਾਲ ਸਿਰਫ ਪਾਣੀ ਪ੍ਰਬੰਧਨ ਦਾ ਸਵਾਲ ਖੜ੍ਹੇ ਨਹੀਂ ਕਰਦੀ, ਬਲਕਿ ਸਰਕਾਰੀ ਪ੍ਰਣਾਲੀ ਦੀ ਲਾਪਰਵਾਹੀ ਨੂੰ ਵੀ ਬੇਨਕਾਬ ਕਰਦੀ ਹੈ। ਲੋਕਾਂ ਦੀ ਸਿਹਤ ਨਾਲ ਖੇਡਣ ਵਾਲੇ ਅਧਿਕਾਰੀਆਂ ਖਿਲਾਫ ਕਾਰਵਾਈ ਤਾਂ ਹੋਈ ਨਾ ਹੋਈ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੇ ਹੋਰ ਵੀ ਦੁਖਦਾਈ ਮਾਮਲੇ ਸਾਹਮਣੇ ਆ ਸਕਦੇ ਆ।
ਕਿ ਇਸ ਪਿੰਡ ਦੇ ਵਿੱਚ ਮਤਲਬ ਡਾਇਰੀਆ ਕਰਕੇ ਕੋਈ ਡੈਥਸ ਹੋਈਆਂ, ਤਿੰਨ ਡੈਥਸ ਹੋਈਆਂ। ਅਸੀਂ ਆ ਗਏ ਹਾਂ, ਮੇਰੀ ਸਾਰੀ ਟੀਮ ਪਹੁੰਚ ਗਈ ਹੈ ਤੇ ਇਹਨਾਂ ਦੇ ਚਾਚਾ ਜੀ ਦੀ ਡੈਥ ਹੋਈ ਹੈ। ਕਹਿੰਦੇ ਕਿ ਪਰਸੋਂ ਹੋਈ ਹੈ ਡੈਥ? ਹਾਂਜੀ, ਹਾਂ, 15 ਤਰੀਕ ਨੂੰ ਡੈਥ ਹੋਈ ਹੈ ਉਹਨਾਂ ਦੀ ਤੇ ਦੋ ਬੰਦਿਆਂ ਦੀ ਡੈਥ ਹੋਈ ਹੈ ਜਿਨ੍ਹਾਂ ਦੀ ਕਿ ਲੂਜ਼ ਮੋਸ਼ਨ, ਵੋਮਿਟਿੰਗ ਕਰਕੇ ਡੈਥ ਹੋਈ ਹੈ।
15 ਤਰੀਕ।
ਬਾਕੀ ਦੇ ਇਹਨਾਂ ਨੇ ਦੱਸਿਆ ਕਿ ਇੱਥੇ ਹਸਪੀਟਲ ਦਾਖਲ ਹੈ। ਸਾਡੀ ਹੁਣ ਟੀਮ ਆਈ ਹੈ।
20 ਤੋਂ 25 ਜਣੇ ਦੱਸਦੇ ਪਏ ਕਿ ਹਸਪੀਟਲ ਦਾਖਲ ਨੇ।
ਉਹ ਅਸੀਂ ਜਾ ਕੇ ਇੱਕ ਵਾਰੀ ਹਸਪੀਟਲ ਦੇ ਵਿੱਚ ਵਿਜ਼ਿਟ ਕਰਦੇ ਹਾਂ।
ਪਾਣੀ ਗੰਦੇ
ਉੱਥੇ ਜਾ ਕੇ ਅਸੀਂ ਦੇਖਦੇ ਹਾਂ ਕਿੰਨੇ ਬੰਦੇ ਆ, ਕਿਹੜੀ ਪ੍ਰੋਬਲਮ ਹੈ, ਕਿਉਂਕਿ ਇਹ ਤਿੰਨ ਡੈਥਸ ਕਹਿ ਰਹੇ ਸੀ ਤੁਸੀਂ। ਤੀਸਰੀ ਇਹਨਾਂ ਨੇ ਕਿਹਾ ਕਿ ਸਾਡੇ ਉਹ ਭੂਆ ਕੋਈ ਸੀਗੇ, ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਸੀ। ਜਿਹੜੀਆਂ ਡਾਇਰੀਆ ਕਰਕੇ ਦੋ ਡੈਥਸ ਹੋਈਆਂ, ਉਹ ਅਸੀਂ ਹੁਣ ਸੈਂਪਲਿੰਗ ਕਰਵਾ ਰਹੇ ਹਾਂ ਦੀ, ਪਲੱਸ ਇਹ ਕਹਿ ਰਹੇ ਵਿੱਚ ਸੀਵਰੇਜ ਦੇ ਪਾਣੀ ਦੀ ਸਮੈਲ ਆ ਰਹੀ ਹੈ। ਉਹ ਵੀ ਅਸੀਂ ਸੈਨੀਟੇਸ਼ਨ ਵਾਲੇ ਵੀ ਬੁਲਾ ਰਹੇ ਹਾਂ, ਉਹ ਵੀ ਆ ਰਹੇ ਹੈ ਤੇ ਇਹਨਾਂ ਦੀ ਪਾਣੀ ਦੀਆਂ ਟੈਂਕੀਆਂ ਦੀ ਕਲੋਰੀਨੇਸ਼ਨ ਕਰਵਾ ਦਿੰਦੇ ਹਾਂ। ਇਹਨਾਂ ਨੂੰ ORS ਵੰਡਤੇ ਹੈ, ਨਾਲ ਉਹ ਸਮਝਾ ਰਹੇ ਕਿ ਜਿਹਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ ਟੱਟੀਆਂ ਉਲਟੀਆਂ ਦੀ, ਉਹ ORS ਵਾਲਾ ਇਹ ਘੋਲ ਪੀਓ ਤੇ ਜ਼ਿੰਕ ਦੀਆਂ ਗੋਲੀਆਂ ਦੇਤੀਆਂ। ਬਾਕੀ ਮੇਰੀ ਸਾਰਾ ਡਿਪਾਰਟਮੈਂਟ ਮੇਰਾ ਇੱਥੇ ਹੈ, ਅਸੀਂ ਸਰਵੇ ਕਰਵਾ ਰਹੇ ਹਾਂ। ਜਿਹੜੇ ਜਿਹੜੇ ਘਰ 'ਚ ਜਿਹਨੂੰ ਵੀ ਪ੍ਰੋਬਲਮ ਲੱਗੇਗੀ, ਉਹਨਾਂ ਨੂੰ ਅਸੀਂ ਹਸਪੀਟਲ
ਮੈਮ, ਪਾਣੀ ਦੇ ਸੈਂਪਲ ਭਰੇ ਜਾਣਗੇ, ਉਹਦਾ ਰਿਜ਼ਲਟ ਕਦੋਂ ਆਉਣਗੇ? ਕਦੋਂ ਤੱਕ ਲੋਕ ਜਿਹੜਾ ਵਾ ਪਿੰਡ ਦਾ ਪਾਣੀ ਨਹੀਂ ਪੀ ਸਕਣਗੇ? ਇਹਦੇ ਬਾਰੇ ਥੋੜ੍ਹਾ।
ਇਹਦੇ ਸੈਂਪਲਸ ਨੂੰ ਵੈਸੇ ਅਸੀਂ 5 ਦਿਨ ਲੱਗਦੇ ਆ, ਪਰ ਅਸੀਂ ਪ੍ਰਾਇੋਰਟੀ ਤੇ ਇਹਨਾਂ ਨੂੰ 2 ਦਿਨ ਚ ਕਰਵਾ ਦਿੰਦੇ ਹਾਂ।
ਇਹ 2 ਦਿਨ ਦੇ ਵਿੱਚ ਕਰਾ ਦਾਂਗੇ ਜੀ।
2 ਦਿਨ ਥੋੜਾ ਇਹ ਪਰਹੇਜ਼ ਰੱਖ ਲੈਣ।
ਕਾਰਨ ਕੀ ਰਿਹਾ ਹੋਏਗਾ? ਕਿ ਲੱਗਦਾ ਕੀ ਹੈ, ਜਿਸ ਤਰੀਕੇ ਨਾਲ ਪਿੰਡ ਵੱਲੋਂ ਦੱਸਿਆ ਗਿਆ ਕਿ ਕੁਝ ਸੀਵਰੇਜ ਦੇ ਜਿਹੜੀਆਂ ਪਾਈਪਾਂ ਟੁੱਟੀਆਂ ਨੇ, ਉਹ ਪਾਣੀ ਮਿਕਸ ਹੋ ਕੇ ਆਂਦਾ, ਜਿਸ ਤਰ੍ਹਾਂ ਇਹਨਾਂ ਵੱਲੋਂ ਦੱਸਿਆ ਗਿਆ।
ਹਾਂਜੀ ਹਾਂਜੀ
ਤੁਹਾਡੀ ਜਾਂਚ ਵਿੱਚ ਹੁਣ ਤੱਕ ਜਿਹੜੇ ਅਧਿਕਾਰੀ ਤੁਹਾਡੇ ਪਹੁੰਚੇ ਨੇ, ਉਹਨਾਂ ਵੱਲੋਂ ਕੀ ਦੱਸਿਆ ਗਿਆ ਕੀ?
ਨਹੀਂ ਦੇਖੋ, ਸਾਡਾ ਹਾਲੇ ਅਸੀਂ ਤਾਂ ਹਾਲੇ ਸੈਂਪਲ ਲੈਣੇ ਆ, ਹਾਲੇ ਅਸੀਂ ਦੇਖ ਰਹੇ ਹਾਂ ਇਹਨਾਂ ਦੇ, ਜਿਵੇਂ ਇਹਨਾਂ ਨੇ ਦੱਸਿਆ ਪਾਣੀ, ਮੈਂ ਆਪ ਵੀ ਦੇਖਦੀ ਹਾਂ ਹਾਲੇ ਕਿ ਇਹ ਕਹਿ ਰਹੇ ਕਿ ਉਹਦੇ ਵਿੱਚ ਮਤਲਬ ਜਿਹੜੇ ਸੀਵਰੇਜ ਦੇ ਪਾਣੀ ਦੀ ਸਮੈਲ ਆ ਰਹੀ ਹੈ ਤੇ ਉਹ ਸੈਨੀਟਰੀ ਵਾਲੇ ਆ ਰਹੇ ਆ, ਉਹਨਾਂ ਦੇ ਐਕਸੀਅਨ ਨੂੰ ਕਾਲ ਕਰਤੀ, ਉਹ ਵੀ ਆ ਗਏ, ਉਹ ਵੀ ਆ ਕੇ ਜਾਂਚ ਕਰਦੇ ਕਿ ਕਿੱਥੇ ਫਾਲਟ ਹੈ, ਕਿੱਥੇ ਕੋਈ ਪਾਈਪ ਲੀਕ ਕਰ ਰਹੀ ਹੈ, ਉਹ ਚੈੱਕ।
ਜੇ ਪਾਈਪ ਲੀਕ ਕਰਦੀ ਹੋਈ ਤੇ ਫਿਰ ਕਾਰਪੋਰੇਸ਼ਨ ਦਾ ਕਸੂਰ ਮੰਨਾਂਗੇ ਅਸੀਂ ਜੀ?
ਨਹੀਂ ਦੇਖੋ, ਕਸੂਰ ਤਾਂ ਉਹਨਾਂ ਦਾ ਨਹੀਂ ਹੈਗਾ, ਬਟ ਜੇ ਪਾਈਪ ਲੀਕ ਕਰ ਰਹੀ ਹੈ, ਬਾਈ ਚਾਂਸ ਕੋਈ ਕਈ ਵਾਰੀ ਉੱਪਰੋਂ ਹੈਵੀ ਵਹੀਕਲ ਲੰਘ ਜਾਂਦਾ ਹੈ, ਪਾਈਪ ਟੁੱਟ ਜਾਂਦੀ ਹੈ, ਉਹ ਆ ਕੇ ਦੇਖਣਗੇ, ਉਹਦੀ ਰਿਪੇਅਰ ਕਰਨਗੇ।
ਮੈਮ, ਜੇ ਕਿਸੇ ਅਧਿਕਾਰੀ ਦੀ ਕੋਤਾਹੀ ਵਿੱਚ ਵੇਖੀ ਜਾਂਦੀ ਹੈ ਤੇ ਕਾਰਵਾਈ ਹੋਵੇਗੀ ਉਸ ਤੇ?
ਹਾਂਜੀ, ਉਹਦੇ ਤੇ ਬਿਲਕੁਲ ਕਾਰਵਾਈ ਹੋਵੇਗੀ।
ਇਹ ਕਿਹੜਾ ਪਿੰਡ ਹੈ ਮੈਮ, ਕਿਹੜੀ ਜਗ੍ਹਾ ਤੇ ਹੈ?
ਇਹ ਖਾਨਕੋਟ ਹੈ ਨਾ।
ਖਾਨਕੋਟ।
ਹਾਂਜੀ।
ਤਾਂ ਬਿਲਕੁਲ।
ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਸੁਰਜਨ ਸਿੰਘ ਫੌਜੀ।
ਕਿਹੜਾ ਪਿੰਡ?
ਪਿੰਡ ਖਾਨਕੋਟ ਸਰਦਾਰਾਂ ਵਾਲਾ।
ਕੀ ਗੱਲ ਕੀ ਹੋਈ ਹੈ ਪਿੰਡ ਦੇ ਵਿੱਚ?
ਗੱਲ ਇਹ ਹੋਈ ਹੈ ਜੀ, ਮਤਲਬ ਸਾਡੇ ਪਿੰਡ ਜਿਹੜਾ ਵਾਟਰ ਸਪਲਾਈ ਪਾਣੀ ਆ, ਉਹ ਆ ਰਿਹਾ ਆ ਤੇ ਉਹ ਸੀਵਰੇਜ ਦੇ ਨਾਲ, ਬਾਰਿਸ਼ ਦੇ ਪਾਣੀ ਨਾਲ ਮਿਕਸ ਹੋ ਰਿਹਾ, ਪਾਈਪ ਲੀਕ ਹੋ ਰਿਹਾ ਆ, ਗੰਦਾ ਪਾਣੀ ਆ ਰਿਹਾ। ਗੰਦਾ ਪਾਣੀ ਪੀ ਪੀ ਕੇ ਤੇ ਮਤਲਬ ਸਾਡੇ ਪਿੰਡ ਦੇ ਲੋਕ ਕੁਛ ਮੌਤ ਦੇ ਘਾਟ ਉਤਰ ਗਏ ਆ ਤੇ ਕੁਝ ਜਿਹੜੇ ਆ ਦਸਤ ਆਉਣ ਡਿਆ ਆ, ਉਲਟੀਆਂ ਆਉਣ ਡੀਆਂ, ਮੰਦਾ ਹਾਲ ਹੈ ਤਾਂ ਹਸਪਤਾਲਾਂ ਦੇ ਵਿੱਚ ਦਾਖਲ ਆ।
ਕਿੰਨੀਆਂ ਮੌਤਾਂ ਹੋ ਗਈਆਂ?
ਤਿੰਨ ਮੌਤਾਂ ਹੋ ਗਈਆਂ ਜੀ।
ਕਿੰਨੀ ਉਮਰ ਕਿੰਨੀ ਉਹਨਾਂ ਦੀ?
ਉਮਰ ਉਹਨਾਂ ਦੀ ਹੈਗੀ ਆ ਜੀ, ਮਤਲਬ ਇਹ ਠਾਕਰ ਸਿੰਘ ਜਿਹੜੇ ਆ, ਉਹਨਾਂ ਦੀ 75 ਸਾਲ ਆ, ਵਿੱਕੀ ਆ ਤੇ ਉਹਦੀ ਮਤਲਬ 30 ਸਾਲ ਆ ਤੇ ਇੱਕ ਬੀਬੀ ਆ ਤੇ 60 ਕੁ ਸਾਲ ਉਹਨਾਂ ਦੀ ਉਮਰ ਆ ਤੇ ਕੁਝ ਕਾਫੀ ਜਿਹੜੇ ਆ ਮੌਤ ਦੇ ਤਰਸ ਰਹੇ ਆ ਕਿ ਮਤਲਬ ਸਾਡੀ ਜਾਨ ਮਤਲਬ ਜਿਹੜੀ ਆ ਖਤਰੇ ਦੇ ਵਿੱਚ ਆ ਤੇ ਸਾਨੂੰ ਕਿਤੇ ਨਾ ਕਿਤੇ ਮਤਲਬ ਲਿਆ ਜਾਵੇ। ਕੋਈ ਗਰੀਬ ਨਹੀਂ ਜਾਇਆ ਜਾਂਦਾ ਤੇ ਉਹਨਾਂ ਨੂੰ ਸਰਕਾਰ ਵੀ ਜਿਹੜਾ ਉਧਰ ਧਿਆਨ ਨਹੀਂ ਦੇ ਰਹੀ ਆ। ਪਿੰਡ ਦੇ ਵਿੱਚੋਂ ਲੋਕ ਚਲੋ।
ਸਰਕਾਰੀ ਪਾਣੀ ਗੰਦਾ ਆ ਰਿਹਾ ਜੋ?
ਸਰਕਾਰੀ ਪਾਣੀ ਗੰਦਾ।
ਕਦੇ ਸ਼ਿਕਾਇਤ ਇਸ ਬਾਬਤ ਕੀਤੀ ਨਹੀਂ ਅਧਿਕਾਰੀਆਂ ਨੂੰ?
ਸ਼ਿਕਾਇਤ ਇਹ ਜਿਹੜੀ ਆ ਪਹਿਲਾਂ ਤੇ ਨਹੀਂ ਕੀਤੀ ਹੈ, ਜਦੋਂ ਇਹ ਪਤਾ ਲੱਗਾ ਕਿ ਹਾਲਾਤ ਖਰਾਬ ਆ ਤੇ ਕੱਲ੍ਹ ਦੀ ਸ਼ਿਕਾਇਤ ਅਸੀਂ ਇਹ ਜਿਹੜੀ ਪਹੁੰਚਾਈ ਆ ਤੇ ਉਹਦੇ ਵਿੱਚ ਜਿਹੜੇ ਆ ਅਧਿਕਾਰੀ ਆ, ਉਹ ਤੇ ਕੋਈ ਆਇਆ ਨਹੀਂ ਤੇ ਸਾਡੇ ਮਾਣਯੋਗ ਜਿਹੜੇ ਸਤਿਕਾਰਯੋਗ ਪੱਤਰਕਾਰ ਵੀਰ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਇੱਥੋਂ ਸਾਡੇ ਸਰਦਾਰ ਵਾਲੇ ਖਾਨਕੋਟ ਦੀ ਆਵਾਜ਼ ਜਿਹੜੀ ਆ ਸਰਕਾਰਾਂ ਤੱਕ ਪਹੁੰਚਾ ਰਹੇ ਆ। ਬਹੁਤ ਵਧੀਆ ਗੱਲ ਆ, ਤੁਹਾਡਾ ਜੀ ਆਇਆਂ ਨੂੰ ਤੇ ਬਹੁਤ ਵਧੀਆ ਗੱਲ ਆ। ਬਾਕੀ
ਕਹਿੰਦੇ ਪਿੰਡ ਦੇ ਹੋਰ ਵੀ 20-25 ਲੋਕ ਵੀ ਬਿਮਾਰ ਨੇ, ਮੰਜੇ ਤੇ ਨੇ, ਹਸਪਤਾਲ ਦਾਖਲ ਨੇ।
ਹਾਂਜੀ, ਇਹ ਹਸਪਤਾਲ ਦਾਖਲ ਆ, ਇਨੋਵਾ ਹਸਪਤਾਲ ਬਾਈਪਾਸ ਤੇ ਦਾਖਲ ਆ ਤੇ ਉਹ ਹੁਣ ਬੜਾ ਮੰਦਾ ਹਾਲ ਉਹਨਾਂ ਦਾ। ਤੇ
ਕਿੰਨੇ ਕਿੰਨੇ ਲੋਕ ਨੇ ਪਿੰਡ ਵਾਲੇ?
ਇਹ ਤਿੰਨ ਜੀ ਦੇ ਇੱਕ ਘਰ ਦੇ ਹੀ ਆ, ਤਿੰਨੇ ਉਹ ਆਪਣਾ ਹਸਬੈਂਡ ਵਾਈਫ, ਉਹਨਾਂ ਦਾ ਬੇਟਾ, ਉਹ ਹਸਪਤਾਲ ਦਾਖਲ ਆ ਤੇ ਕੁਝ ਹੋਰ ਵੀ ਲੋਕ ਜਿਹੜੇ ਆ ਹਸਪਤਾਲ ਦੇ ਵਿੱਚ ਦਾਖਲ ਆ, 25-30 ਜਿਹੜੇ ਆ ਦਾਖਲ ਹੈਗੇ ਆ ਤੇ ਬੜਾ ਮੁਸ਼ਕਲ ਹੈ। ਕੁਝ ਜਾਣ ਡਿਆ ਆ, ਹੋਰ ਵੀ ਜਾਣ ਡਿਆ ਆ ਬੜਾ।
ਤੇ ਡਾਕਟਰ ਜਿਹੜਾ ਵਿਖਾ ਰਹੇ, ਜਿਹਨੂੰ ਚੈੱਕਅਪ ਕਰਾ, ਉਹ ਕੀ ਕਹਿ ਰਹੇ, ਗੰਦੇ ਪਾਣੀ ਕਰਕੇ ਹੋਇਆ?
ਉਹ ਗੰਦੇ ਪਾਣੀ ਕਰਕੇ, ਹਾਂਜੀ।
ਕੀ ਲੱਛਣ ਕੀ ਆ ਰਹੇ ਨੇ?
ਲੱਛਣ ਇਹੋ ਹੀ ਆ ਕਿ ਮਤਲਬ ਇਹ ਡੇਂਗੂ ਦਾ ਹੈ ਜ਼ਿਆਦਾ ਸਿਸਟਮ ਜਿਹੜਾ ਆ ਰਿਹਾ, ਗੰਦੇ ਪਾਣੀ ਤੋਂ ਪੈਦਾ ਹੋ ਰਿਹਾ, ਉਹਦੇ ਨਾਲ ਇਹ ਉੱਪਰੋਂ ਜਿਹੜੀਆਂ ਮੌਤਾਂ ਹੋ ਰਹੀਆਂ।
ਹੁਣ ਸਿਹਤ ਅਧਿਕਾਰੀ ਪਹੁੰਚ ਰਹੇ ਨੇ ਮੌਕੇ ਤੇ, ਜਾਇਜ਼ਾ ਲੈ ਰਹੇ ਨੇ, ਦਵਾਈਆਂ ਵੰਡ ਰਹੇ ਨੇ, ਉਸ ਬਾਬਤ ਕੀ ਕੁਝ ਕਹਿਣਾ ਚਾਹੋਗੇ?
ਇਹਨਾਂ ਬਾਤ ਕਰ ਰਹੇ ਆ ਕਿ ਜਿਹੜੀ ਸਾਡੀ ਮਾਣਯੋਗ ਬੀਬੀ ਦਰਸ਼ਨ ਕੌਰ ਆ, ਜਿਹੜੀ ਆਸ਼ਾ ਵਰਕਰ ਆ, ਇਹ ਜਿਹੜੇ ਮਤਲਬ ਇਹਨਾਂ ਨੂੰ ਪਤਾ ਲੱਗਾ ਕਿ ਸਾਡੇ ਪਿੰਡ ਦੇ ਆ ਤੇ ਇਹਨਾਂ ਨੇ ਜਿਹੜੇ ਆਪਣਾ ਸਿਹਤ ਵਿਭਾਗ ਨੂੰ ਸੂਚਿਤ ਕੀਤਾ ਹੈ, ਆਏ ਆ ਤੇ ਉਹਨਾਂ ਦਾ ਜੀ ਆਇਆਂ ਨੂੰ, ਦਵਾਈਆਂ ਵੰਡ ਰਹੇ ਆ। ਚਲੋ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
ਪਰ ਲੱਗਦਾ ਕਿ ਪਹਿਲੇ ਜੇ ਪ੍ਰਸ਼ਾਸਨ ਜਾਗ ਜਾਂਦਾ, ਪਹਿਲੇ ਜੇ ਪਾਣੀ ਸਾਫ਼ ਹੋ ਜਾਂਦਾ, ਤਿੰਨ ਮੌਤਾਂ ਨਹੀਂ ਹੋਣੀਆਂ ਸੀਗੀਆਂ, ਦਾਖਲ ਨਹੀਂ ਹੋਣੇ ਸੀ ਹਸਪਤਾਲ ਦੇ।
ਇਹ ਜੀ ਵੇਖੋ, ਨਾ ਤੇ ਸਰਕਾਰ ਇਧਰ ਧਿਆਨ ਦੇ ਰਹੀ ਆ ਤੇ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਸਾਡੇ ਵਾਰਡ ਨੰਬਰ 35 ਦੇ ਵਿੱਚੋਂ ਕੌਂਸਲ ਸਾਹਿਬ ਬਣੇ ਆ, ਉਹਨਾਂ ਦਾ ਫਰਜ਼ ਬਣਦਾ ਕਿ ਸਾਡੇ ਪਿੰਡ ਵੱਲ ਦੇਖ ਰੇਖ ਕਰਨ। ਉਹ ਨਹੀਂ ਆ ਰਿਹਾ, ਨਹੀਂ ਦੇਖ ਰਿਹਾ। ਉਹ ਕਹਿੰਦੇ ਸਾਡੇ ਨਾਲ ਉਹ ਪਤਾ ਨਹੀਂ ਕੀ ਵਿਤਕਰਾ ਕਰ ਰਿਹਾ, ਕਹਿੰਦੇ ਕੋਈ ਮਤਲਬ ਕੋਈ ਨਹੀਂ ਹੈਗਾ, ਅਸੀਂ ਦੱਸਣਾ ਹੀ ਨਹੀਂ ਹੈਗਾ ਕਿ ਇੱਕੋ ਇੱਕ ਤੁਹਾਡਾ ਸਾਡੇ ਨਾਲ ਲਿੰਕ ਨਹੀਂ ਹੈਗਾ। ਦੇਖੋ, ਅਸੀਂ ਖੁਦ ਖਬਰਾਂ ਲਵਾਈਆਂ ਆ।
ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਹੁਣ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਸਾਡੇ ਪਿੰਡੋਂ ਭਾਰੀ ਬਹੁਮਤ ਦੇ ਨਾਲ ਇੱਥੋਂ ਵੋਟਾਂ ਲੈ ਗਏ ਆ, ਜਿੱਤ ਪ੍ਰਾਪਤ ਕੀਤੀ ਆ, ਤੇ ਉਹ ਜਿੱਤ ਦੀ ਖੁਸ਼ੀ ਦੇ ਵਿੱਚ ਸਾਨੂੰ ਬਿਮਾਰੀ ਦੇ ਵਿੱਚ ਨਾ ਧੱਕੋ, ਸਾਡੀ ਆ ਕੇ ਦੇਖਭਾਲ ਕਰੋ, ਸਾਡੇ ਇਲਾਕੇ ਦਾ ਜ਼ਰਾ ਸਵਾਰੋ ਤੇ ਸਾਡੇ ਲੋਕ ਜਿਹੜੇ ਆ ਉਹ ਮਤਲਬ ਮੌਤ ਦੇ ਘਾਟ ਨਾ ਉਤਰਨ। ਮੌਤਾਂ ਹੋ ਗਈਆਂ, ਸਾਨੂੰ ਬਹੁਤ ਖਤਰਾ ਆ ਕਿ ਜਿਹੜੇ ਸਾਡੇ ਹਸਪਤਾਲ ਗਏ ਉਹ ਵੀ ਮੌਤ ਦੇ ਘਾਟ ਕਿਤੇ ਉਤਰ ਨਾ ਜਾਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।